ਸ਼ੰਭੂ ਅਤੇ khanauri border ਤੇ ਧਰਨੇ ਦੇ ਅੱਜ ਪੂਰੇ 200 ਦਿਨ ਹੋ ਗਏ ਨੇ। ਅੱਜ shambu border ਤੇ ਕਿਸਾਨ ਜਥੇਬੰਦੀਆਂ ਦਾ ਵੱਡਾ ਇਕੱਠ ਹੈ। ਵੱਖ-ਵੱਖ ਜਥੇਬੰਦੀਆਂ ਦੱਸ ਦਈਏ ਕਿ ਸ਼ਾਮਲ ਹੋਣਗੀਆਂ, ਤਾਂ ਕੇਂਦਰ ਸਰਕਾਰ ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਕੀਤਾ ਜਾਏਗਾ ਔਰ ਪੁਲਿਸ ਦੇ ਵੱਲੋਂ ਵੀ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਨੇ। ਤਾਂ ਕੁੱਲ ਮਿਲਾ ਕੇ ਅੱਜ ਕਿਸਾਨ ਜਿਹੜੇ ਨੇ ਉਹ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਹੋਏ ਨੇ। ਖਾਸ ਤੌਰ ਤੇ ਜੇਕਰ ਜ਼ਿਕਰ ਕੀਤਾ ਜਾਵੇ ਤਾਂ ਲਗਾਤਾਰ ਪਿਛਲੇ ਦਿਨਾਂ ਤੋਂ ਵੱਖ-ਵੱਖ ਥਾਵਾਂ ਤੋਂ ਜਿਹੜੀਆਂ ਟਰੈਲੀਆਂ ਨੇ, ਯਾਨੀ ਕਿ ਕਿਸਾਨ ਨੇ ਵੱਡੀ ਗਿਣਤੀ 'ਚ ਪਹੁੰਚ ਰਹੇ ਸਨ ਔਰ ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਇਹੀ ਕਿਹਾ ਗਿਆ ਹੈ ਕਿ ਲਗਾਤਾਰ ਇੱਥੇ ਮੋਰਚਾ ਚੱਲਿਆ ਹੋਇਆ ਹੈ। ਹਾਲਾਂਕਿ ਦੂਸਰੇ ਪਾਸੇ ਕੋਰਟ ਦੇ ਵਿੱਚ ਕੇਸ ਹੈ, ਸੁਪਰੀਮ ਕੋਰਟ ਤੱਕ ਇਹ ਸਾਰਾ ਮਾਮਲਾ ਹੈ ਕਿ ਸਾਰੇ ਰਸਤੇ ਨੂੰ ਖੋਲ੍ਹਿਆ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਵੱਡੇ ਗਿਣਤੀ ਦੇ ਵਿੱਚ ਪ੍ਰਭਾਵਿਤ ਹੁੰਦੇ ਨੇ, ਕਿਉਂਕਿ ਕਨੈਕਸ਼ਨ ਹੈ ਪੰਜਾਬ ਅਤੇ ਹਰਿਆਣਾ ਦਾ ਇਹ ਬਾਰਡਰ ਔਰ ਇਸ ਨੂੰ ਲੈ ਕੇ ਵਪਾਰ ਤਾਂ ਪ੍ਰਭਾਵਿਤ ਹੋ ਹੀ ਰਿਹਾ, ਬਲਕਿ ਆਮ ਲੋਕਾਂ ਦੀ ਖੱਜਲ ਖੁਆਰੀ ਵੀ ਬੇਹੱਦ ਜ਼ਿਆਦਾ ਹੈ। ਤਾਂ ਦੂਜੇ ਪਾਸੇ ਅੱਜ 200 ਦਿਨ ਪੂਰੇ ਹੋ ਰਹੇ ਨੇ ਇਸ ਧਰਨੇ ਨੂੰ ਲੈ ਕੇ, ਜਿਸ ਨੂੰ ਲੈ ਕੇ ਅੱਜ ਵੱਡਾ ਇਕੱਠ ਸੱਦਿਆ ਗਿਆ ਹੈ। ਤਾਂ ਵੇਖਣਾ ਹੋਏਗਾ ਕਿਸ ਤਰੀਕੇ ਦੀ ਤਸਵੀਰ ਹੋਏਗੀ। ਹਾਲਾਂਕਿ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਪੁਲਿਸ ਦੇ ਵੱਲੋਂ ਪੂਰੇ ਸੁਰੱਖਿਆ ਦੇ ਇੰਤਜ਼ਾਮਾਤ ਕੀਤੇ ਗਏ ਨੇ ਤਾਂ ਕਿ ਕਿਸੇ ਤਰ੍ਹਾਂ ਦੇ ਨਾਲ ਕੋਈ ਵੀ ਤਸਵੀਰ ਉੱਥੇ ਚਿੰਤਾਜਨਕ ਬਣਦੀ ਹੋਈ ਨਾ ਨਜ਼ਰ ਆਏ। ਕੇਂਦਰ ਸਰਕਾਰ ਦੇ ਖਿਲਾਫ ਸ਼ਕਤੀ ਪ੍ਰਦਰਸ਼ਨ ਹੋਏਗਾ। ਵੱਖੋ-ਵੱਖ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਔਰ ਇਸ ਨੂੰ ਲੈ ਕੇ ਪਹਿਲਾਂ ਤੋਂ ਐਲਾਨ ਕੀਤਾ ਗਿਆ ਸੀ, 31 ਅਗਸਤ ਯਾਨੀ ਕਿ ਅੱਜ ਦਾ ਦਿਨ ਤੈਅ ਕੀਤਾ ਗਿਆ ਸੀ। ਤਾਂ ਵੇਖਣਾ ਹੋਏਗਾ ਕਿ ਕੁਝ ਤਸਵੀਰ ਬਣਦੀ ਹੈ ਅਗਲੇ ਕੁਝ ਘੰਟੇ ਦੇ ਵਿੱਚ। ਤਾਂ ਅੱਜ ਵੱਡਾ ਇਕੱਠ ਹੈ ਔਰ ਦੇਖਣਾ ਹੋਏਗਾ ਕਿ ਇਸ ਤਰੀਕੇ ਦੇ ਨਾਲ ਅੱਜ ਪ੍ਰਦਰਸ਼ਨ ਰਹੇਗਾ। ਔਰ ਸਿੱਧੇ ਤੌਰ ਤੇ ਜੇਕਰ ਮੰਗਾਂ ਦਾ ਜ਼ਿਕਰ ਕੀਤਾ ਜਾਏ ਤਾਂ ਕੀ ਨੇ ਖਾਸ ਤੌਰ ਤੇ ਧਰਨੇ ਨੂੰ ਲੈ ਕੇ ਪਹਿਲੀ ਮੰਗ ਇਹੀ ਹੈ ਕਿ ਜਿਹੜੀਆਂ kisan andolan ਜਿਹੜਾ ਸਵਾ ਸਾਲ ਚੱਲਿਆ ਉਸ ਦੇ ਵਿੱਚ ਮੰਗਾਂ ਮੰਨੀਆਂ ਗਈਆਂ ਨੇ, ਉਹਨਾਂ ਨੂੰ ਅਜੇ ਤੱਕ ਪੂਰਾ ਨਹੀਂ ਕੀਤਾ ਗਿਆ। ਐਮਐਸਪੀ ਦੀ ਕਾਨੂੰਨੀ ਗਰੰਟੀ ਜਿਹੜੀ ਹੈ ਸਭ ਤੋਂ ਪਹਿਲ ਦੇ ਆਧਾਰ ਤੇ ਮੰਗ ਹੈ। ਇਸ ਤੋਂ ਇਲਾਵਾ ਲਖੀਮਪੁਰ ਖੀਰੀ ਦਾ ਮਾਮਲਾ ਹੈ, ਉਸ ਤੋਂ ਇਲਾਵਾ ਹੋਰ ਸਾਰੇ ਮਾਮਲੇ ਨੇ, ਤਾਂ ਜਿਸ ਨੂੰ ਲੈ ਕੇ ਲਗਾਤਾਰ ਇਹ ਧਰਨਾ ਚੱਲ ਰਿਹਾ ਹੈ। ਔਰ ਹਾਲਾਂਕਿ ਕਿਸਾਨਾਂ ਦੇ ਵੱਲੋਂ ਇਹ ਕਿਹਾ ਗਿਆ ਸੀ ਕਿ ਉਹਨਾਂ ਦੇ ਵੱਲੋਂ ਦਿੱਲੀ ਦੇ ਵੱਲ ਰੁਖ ਕੀਤਾ ਜਾਏਗਾ, ਪਰ ਇਹਨਾਂ ਨੂੰ ਰਾਹ ਦੇ ਵਿੱਚ ਰੋਕ ਲਿਆ ਗਿਆ। ਮਨੋਜ ਸ਼ਰਮਾ ਮੇਰੇ ਸਹਿਯੋਗੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਮਨੋਜ, ਕੀ ਜਾਣਕਾਰੀ ਹੈ? ਅੱਜ ਕਿਸਾਨ ਵੱਡੀ ਗਿਣਤੀ 'ਚ ਇਕੱਠੇ ਹੋ ਰਹੇ ਨੇ, ਅੱਜ ਦੀ ਤਾਜ਼ਾ ਸਥਿਤੀ ਉੱਥੇ ਕੀ ਹੈ ਔਰ ਕਿਸ ਤਰੀਕੇ ਦੇ ਨਾਲ ਅੱਜ ਦਾ ਇਹ ਦਿਨ ਰਹੇਗਾ?
ਗੁਰਜੋਤ, ਮੈਂ ਦੱਸ ਦਿਆਂ ਕਿ ਅੱਜ 200 ਦਿਨ ਪੂਰੇ ਹੋਣ ਦੇ ਜਿਹੜੇ ਧਰਨੇ ਦੇ ਹੋਏ ਨੇ, ਉਸ ਨੂੰ ਲੈ ਕੇ ਜਿਹੜੀ ਇਹ ਜਥੇਬੰਦੀ ਇੱਥੇ ਧਰਨਾ ਦੇ ਰਹੀਆਂ ਨੇ, ਉਹਨਾਂ ਦੇ ਵੱਲੋਂ ਇੱਕ ਉੱਥੇ ਸਭਾ ਦਾ ਆਯੋਜਨ ਕੀਤਾ ਜਾਣਾ, ਯਾਨੀ ਕਿ ਉਹਨਾਂ ਨੇ 200 ਦਿਨਾਂ ਦਾ ਆਪਣੇ ਸੰਘਰਸ਼ ਨੂੰ ਉੱਥੇ ਮਨਾਉਣਾ ਤੇ ਇਸ ਨੂੰ ਲੈ ਕੇ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਹੁਣ ਤੱਕ ਜਾਣਕਾਰੀ ਮਿਲੀ ਹੈ, ਕਿਉਂਕਿ ਹਜੇ ਮੁੱਢਲੀ ਜਾਣਕਾਰੀ ਹੈ ਕਿਸਾਨ ਆਗੂਆਂ ਤੋਂ, ਕਿ ਉੱਥੇ ਇਹਨਾਂ ਨੇ ਇੱਕ ਸਭਾ ਕਰਨੀ ਹੈ ਤੇ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਕਿਉਂਕਿ ਕਿਸਾਨਾਂ ਦਾ ਕਹਿਣਾ ਕਿ ਅਸੀਂ ਇਸੇ ਗੱਲ ਨੂੰ ਲੈ ਕੇ ਧਰਨਾ ਲਾ ਰਹੇ ਕਿ ਸਰਕਾਰ ਆਪਣੇ ਵਾਅਦੇ ਤੋਂ ਮੁਨਕਰ ਹੋਈ ਹੈ। ਸੋ ਉਸ ਨੂੰ ਲੈ ਕੇ 12-1 ਵਜੇ ਤੱਕ ਜਿਹੜੀ ਪੂਰੀ ਇਹਨਾਂ ਦੀ ਸਭਾ ਹੈਗੀ ਕਿਸਾਨ ਆਗੂਆਂ ਦੇ ਵੱਲੋਂ ਕੀਤੀ ਜਾਣੀ, ਉਹ 'ਚ ਕਿਸਾਨ ਪਹੁੰਚਣਗੇ ਤੇ ਉਸ ਤੋਂ ਬਾਅਦ ਸੰਕੇਤਕ ਸਭਾ ਹੈਗੀ ਜਿਹੜੀ ਵਿਰੋਧ ਵਾਲੀ, ਉਹ ਉੱਥੇ ਕੀਤੀ ਜਾਊਗੀ। ਕਿਸਾਨ ਆਗੂ ਨੇ ਸਾਫ਼ ਕਿਹਾ ਸਾਡੀ ਇਹ ਸਭਾ ਸ਼ਾਂਤਮਈ ਹੋਊਗੀ, ਅਸੀਂ ਪ੍ਰੋਟੈਸਟ ਨਹੀਂ ਕਰਨਾ, ਕਿਉਂਕਿ ਸਟੇਜ ਹੈ, ਕੋਈ ਰੋਡ ਸ਼ੋਅ ਜਾਂ ਮਾਰਚ ਨਹੀਂ ਹੈਗਾ ਸਰਕਾਰ ਦੇ ਖਿਲਾਫ।
ਠੀਕ ਹੈ ਮਨੋਜ, ਮੈਂ ਰੋਕ ਰਹੀ ਹਾਂ ਤੁਹਾਨੂੰ। ਮਨੋਜ, ਮੈਂ ਰੋਕ ਰਹੀ ਹਾਂ ਤੁਹਾਨੂੰ। ਕਿਸਾਨ ਆਗੂ ਮਨਜੀਤ ਰਾਏ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ।
ਰਾਏ ਸਾਹਿਬ, ਅੱਜ 200 ਦਿਨ ਪੂਰੇ ਹੋ ਰਹੇ ਨੇ ਸ਼ੰਭੂ ਔਰ khanauri border ਤੇ ਧਰਨੇ ਨੂੰ, ਕੀ ਕੁਝ ਅੱਜ ਦਾ ਦਿਨ ਪ੍ਰੋਗਰਾਮ ਦਾ ਤੈਅ ਕੀਤਾ ਗਿਆ ਹੈ?
ਦੇਖੋ, ਅੱਜ ਦਾ ਕਿਉਂਕਿ ਸਰਕਾਰ ਇਹ ਸਮਝਦੀ ਆ ਭਈ ਕਈ ਵਾਰੀ ਕਹਿ ਵੀ ਦਿੰਦੇ ਨੇ ਵੀ ਉੱਥੇ ਸੰਖਿਆ ਘੱਟ ਹੈ। ਸੋ ਅੱਜ ਪਤਾ ਚੱਲੇਗਾ ਸਰਕਾਰ ਨੂੰ ਕਿ ਪੂਰੇ ਦੇਸ਼ ਦਾ ਅੰਦੋਲਨ ਹੈ, ਪੂਰੇ ਦੇਸ਼ ਚੋਂ ਕਿਸਾਨ ਇਕੱਠਾ ਹੋ ਰਹੇ ਨੇ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਔਰ ਸਾਰੇ ਤੁਰ ਪਏ ਨੇ, ਕੋਈ ਟ੍ਰੇਨਾਂ ਰਾਹੀਂ, ਕੋਈ ਕਾਫਲਿਆਂ ਰਾਹੀਂ। ਸੋ ਅਸੀਂ ਵੀ ਪਹੁੰਚ ਰਹੇ ਹਾਂ। ਹੁਣ ਮੇਰੀ ਡਿਊਟੀ ਅੱਜ ਖਨੌਰੀ ਦੀ ਹੈ। ਸੋ ਇਸ ਤਰੀਕੇ ਦੇ ਨਾਲ ਸਰਕਾਰ ਨੂੰ ਇਹ ਪਤਾ ਲੱਗ ਜਾਣਾ ਚਾਹੀਦਾ ਕਿ ਪੂਰੇ ਦੇਸ਼ ਦਾ ਕਿਸਾਨ ਇੱਕ ਮੁੱਠ ਹੈ, ਇਕਜੁੱਟ ਹੈ, ਔਰ ਇਹਨਾਂ ਦੀਆਂ ਮੰਗਾਂ ਵਾਜਬ ਨੇ, ਔਰ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਨੇ ਉਹਨਾਂ ਤੋਂ ਪਿੱਛੇ ਹਟੀ ਹੋਈ ਆ, ਉਹਨਾਂ ਨੂੰ ਪੂਰਾ ਨਹੀਂ ਕਰ ਰਹੀ। ਸੋ ਉਹਦੇ ਕਰਕੇ ਹੀ ਇਹ ਜਿਹੜਾ ਅੰਦੋਲਨ ਚੱਲ ਰਿਹਾ ਤੇ ਅੱਜ 200 ਦਿਨ ਪੂਰੇ ਹੋ ਰਹੇ ਨੇ। 200 ਦਿਨ ਪੂਰੇ ਹੋਣ ਤੇ ਵੀ ਕਿਸਾਨਾਂ ਉਹ ਜਿਹਾ ਹੀ ਜਿਹੜਾ ਗੁੱਸਾ ਹੈ ਸਰਕਾਰ ਪ੍ਰਤੀ ਉਹ ਨਜ਼ਰ ਆਏਗਾ। ਪਰ ਇਹ ਸਾਡਾ ਪੀਸਫੁਲੀ ਅੰਦੋਲਨ ਹੈ, ਬਿਲਕੁਲ ਪੀਸਫੁਲੀ ਪ੍ਰੋਟੈਸਟ ਹੈ। ਅੱਜ ਦੇ ਇਕੱਠ ਵੀ ਸਾਡੇ ਜਿਹੜੇ ਉਹ ਬਿਲਕੁਲ ਪੀਸਫੁਲੀ ਹੋਣਗੇ ਜੀ।
ਰਾਏ ਸਾਹਿਬ, ਕਿੰਨੀ ਕੁ ਗਿਣਤੀ ਦੇ ਵਿੱਚ ਅੰਦਾਜ਼ਨ ਕਿਸਾਨ ਇਕੱਠੇ ਹੋਣਗੇ? ਔਰ ਇਹ ਵੀ ਜਾਣਨਾ ਚਾਹਾਂਗੇ ਕਿ ਕਿਸਾਨ ਹੋਰ ਵਾਹਨਾਂ ਤੇ ਆ ਰਹੇ ਨੇ, ਟਰੈਕਟਰ ਟਰਾਲੀਆਂ ਜ਼ਿਆਦਾਤਰ ਪਹੁੰਚਣਗੀਆਂ ਜਾਂ ਪਹੁੰਚ ਚੁੱਕੀਆਂ ਨੇ?
ਨਹੀਂ, ਜਿਹੜੇ ਨਜ਼ਦੀਕ ਤੋਂ ਨੇ ਖਨੌਰੀ ਦੇ, ਸ਼ੰਭੂ ਦੇ, ਉਹ ਟਰੈਕਟਰ ਟਰਾਲੀਆਂ ਤੇ ਆਉਣਗੇ। ਦੂਰੋਂ ਕੋਈ ਕਾਰਾਂ 'ਚ, ਬੱਸਾਂ 'ਚ, ਟ੍ਰੇਨਾਂ 'ਚ, ਇਸ ਤਰੀਕੇ ਨਾਲ ਆਪਣੇ ਵਾਹੀਕਲਾਂ ਤੇ ਜਾਂ ਟ੍ਰੇਨਾਂ 'ਚ ਵੀ ਆਉਣਗੇ। ਸੋ ਉਹਦੇ ਨਾਲ ਕਿ ਜਿਹੜਾ ਇਕੱਠ ਹੈ ਉਹ ਵੱਡਾ ਲਾਮਿਸਾਲ ਹੋਏਗਾ। ਇਹ ਤਾਂ ਜੋ ਹਿਸਾਬ ਲਾਉਂਦੇ ਵੀ ਲੱਖਾਂ ਦੀ ਤਾਦਾਦ 'ਚ ਕਿਸਾਨ ਇਕੱਠੇ ਹੋਣਗੇ ਦੋਵਾਂ ਬਾਰਡਰਾਂ ਤੇ। ਸੋ ਉਹ ਥੋੜੀ ਦੇਰ 'ਚ ਦੇਖਣ ਨੂੰ ਮਿਲ ਜਾਏਗਾ, 11-12 ਵਜੇ ਦੇ ਕਰੀਬ ਜਿਹੜੇ ਕਿਸਾਨ ਸਾਰੇ ਇਕੱਠੇ ਹੋ ਜਾਣਗੇ। ਸੋ ਸਾਡੀ ਫਿਰ ਸਭਾ ਚੱਲੇਗੀ। ਉਹ ਲਗਭਗ ਅਸੀਂ ਜਿਹੜੀ ਉਹ ਆਪਣੀਆਂ ਮਹਾਪੰਚਾਇਤਾਂ ਇੱਕ ਤਰ੍ਹਾਂ ਦੀਆਂ ਕਹਿ ਦਿਓ ਜਾਂ ਵੱਡੇ ਇਕੱਠ ਕਹਿ ਦਿਓ, 200 ਦਿਨ ਪੂਰੇ ਹੋਣ ਤੇ ਉਹ ਸਾਡੀਆਂ ਸਟੇਜਾਂ ਚੱਲਣਗੀਆਂ 3 ਵਜੇ ਤੱਕ। ਉਸ ਤੋਂ ਬਾਅਦ ਫਿਰ ਅਸੀਂ ਫਤਿਹ ਬੁਲਾਵਾਂਗੇ। ਅਗਲੀ ਰਣਨੀਤੀ ਫਿਰ ਬੈਠ ਕੇ ਤੈਅ ਕਰਾਂਗੇ।
ਅਖੀਰਲਾ ਸਵਾਲ ਹੈ ਰਾਏ ਸਾਹਿਬ, ਕੀ ਕੋਈ ਹਰਿਆਣਾ ਤੋਂ ਵੀ ਜਥੇਬੰਦੀ ਆ ਰਹੀ ਹੈ, ਸਿਰਫ ਪੰਜਾਬ ਤੋਂ ਹੀ ਨੇ?
ਨਹੀਂ, ਹਰਿਆਣਾ ਤੋਂ, ਯੂਪੀ ਤੋਂ, ਉੱਤਰਾਖੰਡ ਤੋਂ, ਕੇਰਲਾ, ਉੜੀਸਾ ਤੋਂ ਵੀ ਲੋਕ ਜਿਹੜੇ ਟ੍ਰੇਨਾਂ ਰਾਹੀਂ ਆ ਰਹੇ ਨੇ। ਇਹ ਠੀਕ ਹੈ, ਉਹ ਥੋੜੀ ਘੱਟ ਸੰਖਿਆ ਨਾਲ ਦੂਰੋਂ ਜਿਹੜੇ ਆਉਂਦੇ ਨੇ ਉਹ ਘੱਟ ਸੰਖਿਆ ਨਾਲ ਆਉਂਦੇ ਨੇ, ਪਰ ਇਲਾਕੇ ਤੋਂ, ਹਰਿਆਣੇ ਤੋਂ ਔਰ ਪੰਜਾਬ ਤੋਂ ਔਰ ਯੂਪੀ ਤੋਂ ਇਹ ਤੋਂ ਵੱਧ ਸੰਖਿਆ ਪੰਜਾਬ ਦੀ ਔਰ ਫਿਰ ਹਰਿਆਣੇ ਦੀ ਹੋਏਗੀ। ਸੋ ਇਹ ਕਿਉਂਕਿ ਨਜ਼ਦੀਕ ਹੈ ਬਾਰਡਰਾਂ ਦੇ, ਜਿਹੜੇ ਦੂਰ ਵਾਲੇ ਆ ਉਹ ਟ੍ਰੇਨਾਂ ਰਾਹੀਂ ਆਉਣਗੇ, ਥੋੜੀ ਸੰਖਿਆ ਚ ਆਉਣਗੇ, ਪਰ ਆਉਣਗੇ ਪੂਰੇ ਭਾਰਤ ਦੇ ਵਿੱਚੋਂ ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਹੈ ਜੁੜਨ ਦੇ ਲਈ news18 ਦੇ ਨਾਲ। ਤਾਂ ਮਨਜੀਤ ਸਿੰਘ ਰਾਏ ਫੋਨ ਲਾਈਨ ਤੇ ਸਨ, ਕਿਸਾਨ ਆਗੂ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਵੱਖੋ ਵੱਖ ਸਟੇਟਸ ਤੋਂ ਹੋਰ ਤੋਂ ਵੀ ਕਿਸਾਨ ਪਹੁੰਚ ਰਹੇ ਨੇ ਔਰ ਬਹੁਤ ਵੱਡੀ ਗਿਣਤੀ 'ਚ ਅੱਜ ਇਕੱਠ ਹੋਏਗਾ ਔਰ ਲਗਭਗ ਹੋ ਵੀ ਚੁੱਕਿਆ ਹੈ। 11-12 ਵਜੇ ਦੇ ਕਰੀਬ ਉਹ ਕਹਿ ਰਹੇ ਸੀ ਕਿ ਤਸਵੀਰ ਬਿਲਕੁਲ ਬਦਲਦੀ ਹੋਈ ਨਜ਼ਰ ਆਏਗੀ।